ਭਾਈ, ਆਪਾਂ ਤਾਂ ਕਦੇ ਵੀ 200 ਸੇ ਇੱਥੇ ਬਦਨ ਦੇ ਕੇ ਗਏ ਆ ਤੁਹਾਨੂੰ ਵੀ। ਜੇ ਤੁਸੀਂ ਉੱਥੇ ਇਕੱਲੇ ਮਿਲ ਜਾਂਦੇ ਨਾ, 200 ਫੜਾ ਜਾਂਦੇ, ਪਰ ਇਹਨਾਂ ਨੇ ਇਹ ਕਿਹਾ ਰਾਤ ਨੂੰ ਇਹ ਕਿਹਾ ਇਹਨਾਂ ਨੇ, ਸਾਰੇ ਤੁਸੀਂ ਇਕੱਠੇ
200 100 ਰੁਪਏ ਟ੍ਰੈਫਿਕ ਵਾਲੇ ਲੈਂਦੇ ਨੇ, 100 ਹੀ ਲੈਂਦੇ ਅਸੀਂ ਤਾਂ।
ਚੱਲ ਦੇ ਯਾਰ, ਉਹਦਾ ਬੈਰੀਅਰ ਵਾਲੇ
ਹੋ ਰਹੇ ਸੀ।
ਉਹ ਯਾਰ ਜਿਹੜਾ ਕੁਦਰਤੀ ਆ ਗਿਆ ਤੋਂ ਲੈ ਗਿਆ ਹੁਣ।
ਦੇ, ਉਹਦਾ ਉਹ ਦੂਆ ਬੈਰੀਅਰ ਵਾਲੇ ਦੇ ਤਾਂ ਲੈਣੀ ਹੈ ਜੀ।
ਮੈਨੂੰ ਤਾਂ 100 ਰੁਪਏ ਦੇ ਹੁਣ ਯਾਰ, ਇਹ ਥੋੜਾ ਜ਼ਿਆਦਾ ਲੈ ਰਿਹਾ ਮੈਂ।
ਬੈਰੀਅਰ ਦੇ ਤਾਂ
ਮੇਰੇ ਕੋਲ ਪੈਰ
ਬਿਨਾਂ ਸ਼ੱਕ ਪੰਜਾਬ ਪੁਲਿਸ 'ਚ ਕੁਝ ਚੰਗੇ ਕਿਰਦਾਰਾਂ ਵਾਲੇ ਅਧਿਕਾਰੀ ਤੇ ਮੁਲਾਜ਼ਮ ਵੀ ਨੇ, ਪਰ ਕਈ ਅਜਿਹੇ ਵੀ ਨੇ ਜੋ ਖਾਕੀ ਨੂੰ ਧੱਬੇ ਲਾਉਣ 'ਚ ਜ਼ਰਾ ਜਿੰਨੀ ਵੀ ਕਸਰ ਨਹੀਂ ਛੱਡਦੇ।
ਤੰਗ ਮੈਂ ਯਾਰ 200 ਰੋਜ਼ ਵੜਦੇ, ਹੁਣ
ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਵਿੱਚ ਇੱਕ ਪੁਲਿਸ ਮੁਲਾਜ਼ਮ ਇੱਕ ਗੱਡੀ ਵਾਲੇ ਤੋਂ ਰਿਸ਼ਵਤ ਦੀ ਮੰਗ ਕਰ ਰਿਹਾ ਹੈ। ਰਿਸ਼ਵਤ ਵੀ ਇਦਾਂ ਮੰਗ ਰਿਹਾ ਹੈ ਜਿਵੇਂ ਭੀਖ ਮੰਗ ਰਿਹਾ ਹੋਵੇ।
ਇਹ ਤਾਂ ਅੱਜ ਆਇਆ ਯਾਰ ਪਹਿਲੀ ਵਾਰੀ।
ਗੱਡੀ ਵਾਲੇ ਨੇ ਵੀ ਤਰਲੇ ਮਿੰਨਤਾਂ ਕਰਵਾਉਣ ਤੋਂ ਬਾਅਦ 100 ਰੁਪਏ ਉਸ ਵੱਡੀ ਖੋਰੀ ਦੇ ਮੂੰਹ ਉੱਤੇ ਮਾਰੇ।
ਚੱਲ ਦੇ ਯਾਰ, ਕਾਹਨੂੰ
ਤੁਸੀਂ ਵੀ ਦੇਖੋ ਖਾਕੀ ਵਾਲੇ ਮੰਗਤੇ ਨੂੰ।
ਇੱਥੇ ਬਦਨ ਦੇ ਕੇ ਗਏ ਆ ਤੁਹਾਨੂੰ ਵੀ। ਜੇ ਤੁਸੀਂ ਉੱਥੇ ਇਕੱਲੇ ਮਿਲ ਜਾਂਦੇ ਨਾ, 200 ਫੜਾ ਜਾਂਦੇ, ਪਰ ਇਹਨਾਂ ਨੇ ਇਹ ਕਿਹਾ ਰਾਤ ਨੂੰ ਇਹ ਕਿਹਾ ਇਹਨਾਂ ਨੇ, ਸਾਰੇ ਤੁਸੀਂ ਇਕੱਠੇ
200 100 ਰੁਪਏ ਟ੍ਰੈਫਿਕ ਵਾਲੇ ਲੈਂਦੇ ਨੇ, 100 ਹੀ ਲੈਂਦੇ ਅਸੀਂ ਤਾਂ।
ਚੱਲ ਦੇ ਯਾਰ, ਉਹਦਾ ਬੈਰੀਅਰ ਵਾਲੇ
ਹੋ ਰਹੇ ਸੀ।
ਉਹ ਯਾਰ ਜਿਹੜਾ ਕੁਦਰਤੀ ਆ ਗਿਆ ਤੋਂ ਲੈ ਗਿਆ ਹੁਣ।
ਦੇ, ਉਹਦਾ ਉਹ ਦੂਆ ਬੈਰੀਅਰ ਵਾਲੇ ਦੇ ਤਾਂ ਲੈਣੀ ਹੈ ਜੀ।
ਮੈਨੂੰ ਤਾਂ 100 ਰੁਪਏ ਦੇ ਹੁਣ ਯਾਰ, ਇਹ ਥੋੜਾ ਜ਼ਿਆਦਾ ਲੈ ਰਿਹਾ ਮੈਂ।
ਬੈਰੀਅਰ ਦੇ ਤਾਂ
ਮੇਰੇ ਕੋਲ ਪੈਰ ਨਹੀਂ ਹੁਣ।
ਮੈਂ ਨਾ ਕਰਿਆ ਕਰਨਾ, ਅਸੀਂ ਯਾਰ ਤੁਹਾਨੂੰ ਤੰਗ ਨਹੀਂ ਕਰਦੇ, ਤੁਸੀਂ ਆਪ ਦੇਖ ਲਿਆ ਕਰੋ।
ਤੰਗ ਮੈਂ ਯਾਰ 200 ਰੋਜ਼ ਵੜਦੇ, ਹੁਣ 300 ਵੱਧ ਗਿਆ, ਫਿਰ ਤੁਸੀਂ ਕਹਿੰਦੇ ਲਿਆਓ।
ਉਹਦਾ ਫਿਰ ਉਹਨਾਂ ਦਾ ਲੈ ਲੈਂਦੇ, ਟ੍ਰੈਫਿਕ ਵਾਲਾ ਦਾ ਲੈ ਲੈਂਦੇ। ਡਰਾਈਵਰ ਦਾ ਖੜਦੀ ਖੜਦਾ ਉਧਰ ਪਤਾ ਹੀ ਆ, ਅਸੀਂ ਵੀ ਉਹਦਾ ਖੜਦਾ 24 ਘੰਟੇ।
ਫਿਰ ਇਹ ਕਿੱਥੋਂ ਆਇਆ?
ਇਹ ਯਾਰ ਐਸਐਚਓ ਦਾ ਗਨਮੈਨ ਹੈ,
ਇਹ ਤਾਂ ਅੱਜ ਆਇਆ ਯਾਰ ਪਹਿਲੀ ਵਾਰੀ।
ਅੱਛਾ
ਡਰਾਈਵਰ ਹੈ, ਕੁਦਰਤੀ ਆ ਗਿਆ ਇਹ। ਹੁਣ ਇਹ ਕਿਹੜਾ ਹਰ ਵੇਲੇ ਖੜੂਗਾ ਨਾਲ 200 ਰੁਪਏ ਲੈ
ਚੱਲ ਦੇ ਯਾਰ, ਕਾਹਨੂੰ ਰੋਕੀ ਗੱਡੀ?
ਇਹ ਚੀਜ਼ ਹੈ ਨਾ।
ਯਾਰ, ਦਿਮਾਗ ਨੇ ਮਾਰੀ ਹੈ। ਤੈਨੂੰ 500 ਨਾ ਦੇ ਦੂੰ ਹੋਰ?
ਕਿਹਨੂੰ
ਤੈਨੂੰ 100 ਤੈਨੂੰ ਦੇ ਤੇ 100 ਅਗਲੇ ਗਿਆ, 200
100 ਹੀ ਆ ਵੀਰੇ।
ਉਹ ਮੈਂ ਤੇ ਉੱਤੇ 500 ਕਿੱਥੇ ਮੰਗ ਰਿਹਾ ਤਾਂ ਹੈ?
ਅਗਲੇ, 400 ਦੇ ਤੇ ਹੁਣ ਕਹਿੰਦੇ 100 ਹੋਰ ਦੇ।
ਉਹ ਕਿੱਥੇ ਮੰਗ ਰਿਹਾ ਮੈਂ? ਮੈਂ ਤੇ 100 ਮੰਗਿਆ।
200 ਵੀਰ ਜੀ ਰੋਜ਼ ਦੇਖ ਜਾਂਦੇ ਤੇ ਖੜ ਕੇ ਤੁਹਾਨੂੰ ਹੀ ਦੇ ਕੇ ਜਾਂਦੇ ਆ।
ਉਹ ਯਾਰ ਪੈ ਹੁਣ ਤੇ ਮੈਂ 100 ਹੀ ਲਿਆ ਤੇ ਹੋਰ ਕਿਹੜੇ ਲੈ ਕੇ ਦੱਸ?
ਤੈਨੂੰ 200 ਵੀ ਦੇ ਕੇ ਜਾਂਦੇ ਆਪਾਂ ਇੱਥੇ ਹੀ।
ਫਿਰ ਮੈਂ ਕਿਹੜਾ ਤਾਂ ਫਾਲਤੂ ਮੰਗੇ ਰਿਹਾ ਉਹਦਾ।
200 ਬਦਲੀ ਚਲੇ ਗਏ ਆਪਣੇ ਉਹ।
ਉਹ ਯਾਰ ਥਾਣੇ ਦੀ ਕਿਹੜੀ ਗਨਮੈਨ ਹੈ, ਸਿਰ ਗੱਲ ਨਹੀਂ ਸਮਝਦੇ, ਕੁਦਰਤੀ ਆ ਗਿਆ ਉਹ।
ਉਹ ਥਾਣਾ।
ਚੱਲ ਕੋਈ ਨਾ, ਫਿਰ ਕੱਢ ਲੇਗਾ ਅਸੀਂ।